ਗੁਰੂ ਨਗਰੀ 'ਚ ਹੱਡ ਚੀਰਵੀਂ ਠੰਡ ਅਤੇ ਸੰਘਣੀ ਧੁੰਦ ਦਾ ਪ੍ਰਕੋਪ ਲਗਾਤਾਰ ਜਾਰੀ ਹੈ। Amritsar ਦੇ ਵਿੱਚ ਜਿੱਥੇ ਸੜਕੀ ਆਵਾਜਾਈ ਬਿਲਕੁਲ ਸੁਸਤ ਹੋ ਚੁੱਕੀ, ਉੱਥੇ ਰੇਲ ਗੱਡੀਆਂ ਦੀ ਆਵਾਜਾਈ ਅਤੇ ਹਵਾਈ ਉਡਾਨਾਂ ਵੀ ਕਾਫੀ ਪਛੜ ਕੇ ਚੱਲ ਰਹੀਆਂ ਨੇ। ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੋਂ ਅੱਜ ਸਵੇਰੇ ਛੇ ਪੰਜਾਹ ਤੇ ਦਿੱਲੀ ਆਉਣ ਜਾਣ ਕਰਨ ਵਾਲੀ ਏਅਰ ਇੰਡੀਆ ਦੀ ਫਲਾਈਟ ਜਿਹੜੀ ਹੈ ਸੰਘਣੀ ਧੁੰਦ ਦੇ ਚਲਦਿਆਂ ਰੱਦ ਕਰ ਦਿੱਤੀ ਗਈ। ਇਸ ਤੋਂ ਇਲਾਵਾ ਅਨੇਕਾਂ ਉਡਾਨਾਂ ਜਿਹੜੀਆਂ ਨੇ ਉਹ ਦੋ ਤੋਂ ਲੈ ਕੇ ਛੇ ਛੇ ਘੰਟੇ ਤੱਕ ਦੇਰੀ ਨਾਲ ਆ ਜਾ ਰਹੀਆਂ ਨੇ। ਇਸੇ ਤਰ੍ਹਾਂ ਜੇਕਰ ਟ੍ਰੇਨ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦਿੱਲੀ ਸਵਰਨ ਸ਼ਤਾਬਦੀ, ਅੰਮ੍ਰਿਤਸਰ ਹਜੂਰ ਸਾਹਿਬ ਨੰਦੇੜ ਜਾਣ ਵਾਲੀ ਸੱਚਖੰਡ ਐਕਸਪ੍ਰੈਸ, ਇਸ ਤੋਂ ਇਲਾਵਾ ਅੰਮ੍ਰਿਤਸਰ ਕਟਿਹਾਰ, ਅੰਮ੍ਰਿਤਸਰ ਪਠਾਨਕੋਟ, ਸ਼ਾਨੇ ਪੰਜਾਬ, ਦੋ ਦਰਜਨ ਦੇ ਕਰੀਬ ਰੇਲ ਗੱਡੀਆਂ ਨੇ ਜਿਹੜੀਆਂ ਚਾਰ ਤੋਂ ਲੈ ਕੇ ਬਾਰਾਂ ਬਾਰਾਂ ਘੰਟੇ ਤੱਕ ਦੇ ਦੇਰੀ ਨਾਲ ਆ ਜਾ ਰਹੀਆਂ ਨੇ ਔਰ ਇਹਨਾਂ ਕਾਰਨਾਂ ਦੇ ਚਲਦੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਤਸਵੀਰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਨਾਵਲਟੀ ਚੌਂਕ ਦੀ, ਜਿੱਥੇ ਇਸ ਕੜਾਕੇ ਦੀ ਠੰਡ ਦੇ ਚਲਦਿਆਂ ਲੋਕ ਬੜੀ ਮਜਬੂਰੀ ਹੋਣ ਤੇ ਘਰਾਂ ਚੋਂ ਨਿਕਲ ਰਹੇ ਨੇ ਔਰ ਜੇਕਰ ਨਿਕਲਦੇ ਤਾਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਦੇ ਨਾਲ ਸ਼ਾਲ ਲੋਈਆਂ ਦੇ ਵਿੱਚ ਢੱਕ ਕੇ, ਸਿਰ ਤੇ ਕੈਪ ਪਾ ਕੇ, ਆਪਣੇ ਚਿਹਰੇ ਪੂਰੀ ਤਰ੍ਹਾਂ ਦੇ ਨਾਲ ਢੱਕ ਕੇ ਠੰਡ ਤੋਂ ਬਚਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲੋਕ ਥਾਂ ਥਾਂ ਤੇ ਅੱਗ ਬਾਲ ਕੇ ਇਸ ਹੱਡ ਕੰਪ ਕਪਾਉਣ ਦੀ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਜੇ ਜਾਂ ਫਿਰ ਚਾਹ ਦੀਆਂ ਚੁਸਕੀਆਂ ਦਾ ਸਹਾਰਾ ਜਿਹੜਾ ਉਹ ਲਿਆ ਜਾ ਰਿਹਾ ਹੈ। ਸੂਰਜ ਦੇਵਤਾ ਦੇ ਅੱਜ ਦਰਸ਼ਨ ਨਹੀਂ ਹੋਏ ਔਰ ਹਰ ਕੋਈ ਇਸ ਅੱਤ ਦੀ ਠੰਡ ਦੇ ਨਾਲ ਕੰਬਦਾ ਹੋਇਆ ਨਜ਼ਰ ਆਇਆ। ਹਾਲਾਂਕਿ ਜੇਕਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਘੱਟੋ ਘੱਟ ਤਾਪਮਾਨ ਜਿਹੜਾ ਅੱਜ ਸੱਤ ਡਿਗਰੀ ਸੈਲਸੀਅਸ ਜਿਹੜਾ ਦਰਜ ਕੀਤਾ ਗਿਆ, ਪਰ ਜਿਹੜੀ ਜਿੰਨੀ ਕੁ ਸ਼ੀਤ ਲਹਿਰ ਇਸ ਵੇਲੇ ਚੱਲ ਰਹੀ ਹੈ, ਇੰਝ ਲੱਗ ਰਿਹਾ ਜਿਵੇਂ ਜਿਵੇਂ ਤਾਪਮਾਨ ਜਿਹੜਾ ਮਾਈਨਸ 'ਚ ਹੋਵੇ ਔਰ ਜਿਸ ਤਰ੍ਹਾਂ ਬਰਫ਼ ਬਰਫੀਲੀ ਜਿਹੜੀ ਹਵਾ ਚੱਲ ਰਹੀ ਹੈ ਉਸ ਤੋਂ ਲੋਕ ਜਿਹੜਾ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਉਸ ਤੋਂ ਬਚਣ ਦਾ ਜਿਹੜਾ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਆਪਣੇ ਆਪ ਨੂੰ ਪੂਰੀ ਤਰ੍ਹਾਂ ਦੇ ਨਾਲ ਢੱਕ ਕੇ।
ਸਾਨੂੰ ਤੇ ਕੋਈ ਪਰੇਸ਼ਾਨੀ ਨਹੀਂ ਆ ਰਹੀ ਸਰ, ਸਗੋਂ ਇੰਜੋਏ ਕਰ ਰਹੇ ਹਾਂ ਵੈਦਰ ਨੂੰ, ਬੜਾ ਵਧੀਆ ਲੱਗ ਰਿਹਾ। ਤੇ ਇਹ ਵੈਸੇ ਸਾਨੂੰ ਤੇ ਖੁਸ਼ੀ ਹੈ ਕਿ ਇੱਧਰ ਚਲੋ ਮੌਸਮ ਵਧੀਆ, ਮੌਸਮ ਨੂੰ ਤਾਂ ਅਸੀਂ ਇੰਜੋਏ ਕਰਦੇ ਹਾਂ ਇਹ ਮੌਸਮ ਨੂੰ।
Fog उनको प्रॉब्लम है जो थोड़ा बाहर से आते हैं ना, बाहर के एरिया में उनको थोड़ी प्रॉब्लम आएगी। यहाँ शहर में इतना कम है, थोड़ा सा बाईपास पे बहुत ज़्यादा है, वहाँ बहुत दिक्कत है। हम लास्ट घूमने गए थे ना तो हमने एक एक्सीडेंट भी देखा था गाड़ी का, ये Fog के चक्कर में।
ਪ੍ਰਸ਼ਾਸਨ ਜਿਹੜਾ ਹੈਗਾ ਵਾ ਉਹ ਬੜਾ ਵਧੀਆ ਸਾਰਾ ਮੈਨੇਜ ਕਰ ਰਿਹਾ ਵਾ। ਪ੍ਰਸ਼ਾਸਨ ਦੇ ਕਰਕੇ ਸਾਨੂੰ ਬੜੀ ਸਹੂਲਤਾਂ ਨੇ, ਸਾਨੂੰ ਵਧੀਆ ਲੱਗ ਰਿਹਾ ਥੋੜ੍ਹਾ ਜਿਹਾ। ਹਾਂਜੀ।
ਪਰੇਸ਼ਾਨੀ ਭਾਈ ਇਦਾਂ ਹੀ ਹੈ, ਚੱਲੀ ਜਾਂਦਾ ਕੰਮ ਮਾੜਾ ਮੋਟਾ।
ਧੁੰਦ ਜ਼ਿਆਦਾ ਚੱਲ ਰਹੀ ਹੈ
ਹਾਂਜੀ, ਠੰਡ ਕਰਕੇ ਥੋੜਾ ਫਰਕ ਤੇ ਪੈਂਦਾ ਹੀ ਹੈ ਗਾਹਕ ਦਾ ਹਰੇਕ।
ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਉਣ ਦੀ ਕਿੱਦਾਂ ਕੋਸ਼ਿਸ਼ ਕਰਦੇ ਹੋ?
ਬਚਾਅ 'ਚ ਹੁਣ ਤੁਹਾਡੇ ਸਾਹਮਣੇ ਹੀ ਆ, ਵੇਖੋ ਟੋਪੀ ਵੀ ਪਾਈ ਹੈ, ਨਹੀਂ ਤੇ ਟੋਪੀ ਦੀ ਕੋਈ ਜ਼ਰੂਰਤ ਹੀ ਨਹੀਂ ਪੈਂਦੀ। ਹਾਂ, ਦਸਤਾਨੇ ਵੀ, ਰੁਮਾਲ ਤੇ ਹਰ ਟਾਈਮ ਪਾ ਕੇ ਰੱਖਣਾ ਪੈਂਦਾ ਜੀ।
ਦਸਤਾਨੇ ਵੀ ਪਾਏ ਆ,
ਠੰਡ ਅੱਗੇ ਅੱਜ ਮੈਂ ਚਾਰ ਦਿਨਾਂ ਬਾਅਦ ਆਇਆ ਕੰਮ ਤੇ, ਠੰਡ ਕਰਕੇ ਹੀ ਹੈ, ਬੁਖਾਰ ਹੋ ਗਿਆ ਜੀ, ਖਾਂਸੀ ਜ਼ੁਕਾਮ ਸਾਰਾ ਹੀ।
ਠੰਡ ਕਰਕੇ ਨਹੀਂ?
ਅੱਜ ਤੇ ਚਾਰ ਦਿਨਾਂ ਬਾਅਦ ਆਇਆ ਕੰਮ ਤੇ ਮੈਂ। ਹਾਂਜੀ।
ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਜੀ, ਹੱਦ ਤੋਂ ਜ਼ਿਆਦਾ। ਸੀਤਾਂ ਚੜ੍ਹੀ ਜਾਂਦੀਆਂ ਪੈਰਾਂ ਤੋਂ ਅਤੇ ਠੰਡ ਬਹੁਤ ਜ਼ਿਆਦਾ, ਬਰਦਾਸ਼ਤ ਤੋਂ ਬਾਹਰ।
ਹੂੰ ਜਿਹੜੇ ਸਮਰੱਥ ਲੋਕ ਹੈ ਉਹ ਤਾਂ ਕਿਤੇ ਨਾ ਕਿਤੇ ਕਾਰਾਂ 'ਚ ਵੀ ਏਸੀ ਲੱਗੇ, ਦਫ਼ਤਰਾਂ 'ਚ ਵੀ ਮਤਲਬ ਹੀਟਰ ਲੱਗੇ ਹੈ।
ਹਾਂਜੀ।
ਜਿਹੜੇ ਆਮ ਬੰਦੇ ਆ ਉਹਨਾਂ ਵਾਸਤੇ ਬੜੀ ਮੁਸ਼ਕਲ।
ਉਹਨਾਂ ਵਾਸਤੇ ਤਾਂ ਵੇਖੋ ਜੀ, ਸਾਡੀ ਗਰੀਬ ਜਨਤਾ ਵਾਸਤੇ ਬਹੁਤ ਮਾੜਾ, ਜਿਨ੍ਹਾਂ ਨੇ ਮਿਹਨਤਾਂ ਕਰਨੀਆਂ, ਮਜ਼ਦੂਰੀਆਂ ਕਰਨੀਆਂ, ਉਹਨਾਂ ਨੇ ਤਾਂ ਬਾਹਰ ਫਿਰਨਾ ਫਿਰਨਾ ਅਤੇ ਕੀ ਕਰੀਏ, ਮਜਬੂਰੀ ਹੈ, ਪੇਟ ਮਾਰਦਾ ਪਿਆ ਬੰਦੇ ਨੂੰ।
ਕਿਸ ਤਰ੍ਹਾਂ ਬਚਾਉਂਦੇ ਹੋ ਆਪਣੇ ਆਪ ਨੂੰ?
ਵੇਖੋ ਜੀ, ਇਸ ਤਰ੍ਹਾਂ ਹੀ ਟਾਈਮ ਪਾਸ ਕਰੀ ਜਾਂਦਾ, ਕੱਪੜੇ ਕੁਪੜੇ ਪਾ ਕੇ ਟਾਈਮ ਪਾਸ ਕਰ ਲਈਦਾ, ਪਰ ਫਿਰ ਵੀ ਹੱਦ ਤੋਂ ਜ਼ਿਆਦਾ, ਉਹ ਤੋਂ ਫਿਰ ਵੀ ਬਰਦਾਸ਼ਤ ਨਹੀਂ ਹੁੰਦੀ ਪਈ।
ਆ ਯਾਰ ਇੱਧਰ ਮੈਡਮ ਦੀ ਕਰੀ, ਉਹ ਜਿਹੜੀ ਬੈਠੀ ਹੈ।
ਜੀ, ਠੰਡ ਵੀ ਬਹੁਤ ਹੋ ਗਈ ਹੈ। Fog ਤਾਂ ਮੇਰੇ ਹਿਸਾਬ ਨਾਲ ਅੱਜ ਸੂਰਜ ਨਿਕਲਿਆ ਹੀ ਨਹੀਂ।
ਹੂੰ ਅੱਜ ਨਹੀਂ ਸੂਰਜ।
ਟ੍ਰੇਨਸ ਬਹੁਤ ਲੇਟ ਹੋ ਰਹੀਆਂ। ਮੈਂ ਪਿੱਛੇ ਜੇ ਹਜ਼ੂਰ ਸਾਹਿਬ ਗਿਆ ਸੀ, ਅੱਠ ਨੌ ਘੰਟੇ ਗੱਡੀ ਲੇਟ, ਆਹ ਪਰਸੋਂ ਦੀ ਗੱਲ ਹੈ।
ਆਮ ਆਮ ਜਿਹੜੀ ਜ਼ਿੰਦਗੀ ਹੈ ਉਹਦੇ ਤੇ ਬੜਾ ਅਸਰ ਪੈ ਰਿਹਾ।
ਅਸਰ ਤਾਂ ਹੈ ਹੀ, ਅਸਰ ਤਾਂ ਪੈਂਦਾ ਹੀ ਹੈ, ਠੰਡ ਬਹੁਤ ਹੈ, ਆਮ ਜ਼ਿੰਦਗੀ ਦਾ ਅਸਰ ਪੈਣਾ ਹੀ ਪੈਣਾ।
ਤੁਸੀਂ ਚੈੱਕ ਕਰ ਹੀ ਸਕਦੇ, ਦੋ ਦੋ ਜੈਕਟਾਂ ਪਾਈਆਂ ਆ। ਤੇ ਜਦੋਂ ਸਵੇਰੇ ਘਰੋਂ ਦੁਕਾਨ ਤੇ ਨਿਕਲੀਦਾ ਤੇ ਮੰਮੀ ਫੋਨ ਕਰਕੇ ਪੁੱਛਦੀ, ਪੁੱਤ ਦੁਕਾਨ ਤੇ ਪਹੁੰਚ ਗਿਆ ਆ? ਇੱਦਾਂ ਦਾ ਠੰਡ ਦਾ ਮਾਹੌਲ ਆ।
ਧੁੰਦ ਜ਼ਿਆਦਾ ਹੈ ਨਾ।
ਧੁੰਦ ਬਹੁਤ ਜ਼ਿਆਦਾ ਹੁੰਦੀ ਆ, ਜਿਹੜੀ ਸਵੇਰ ਦੇ ਟਾਈਮ ਧੁੰਦ ਹੁੰਦੀ ਆ, ਬਹੁਤ ਜ਼ਿਆਦਾ ਧੁੰਦ ਹੁੰਦੀ ਆ। ਤੇ ਜਿਹੜੀ ਸ਼ਾਮ ਨੂੰ ਜਿਹੜੇ ਉਹ ਧੁੰਦ ਡਿੱਗਦੀ ਆ ਸਾਢੇ ਕੁ ਛੇ ਵਜੇ ਤੋਂ ਬਾਅਦ, ਬੰਦਾ ਸਾਹਮਣੇ ਦਿਲੋਂ ਤਾਂ ਨਜ਼ਰ ਨਹੀਂ ਆਉਂਦਾ। ਇਸ ਕਰਕੇ ਮੈਂ ਸਾਰਿਆਂ ਭਰਾਵਾਂ ਨੂੰ ਇਹੀ ਕਹਿਣਾ ਆ, ਜਿਹੜੇ ਮੇਰੇ ਭਰਾ ਗੱਡੀ ਚਲਾਉਂਦੇ ਆ, ਉਹਨੂੰ ਵੱਧ ਤੋਂ ਵੱਧ ਆਪਣੀ ਸਪੀਡ ਬਹੁਤ ਘੱਟ ਰੱਖਣੀ ਚਾਹੀਦੀ ਆ, ਜਿੰਨਾ ਕਿ ਆਪਣਾ ਜਾਨੀ ਨੁਕਸਾਨ ਨਾ ਹੋਵੇ ਕਿਸੇ ਦਾ ਵੀ। ਪੂਰਾ ਅਲਰਟ ਰਹਿਣਾ ਚਾਹੀਦਾ ਆ, ਮਤਲਬ ਕਿ ਡਿੱਪਰ ਵਗੈਰਾ ਚਲਾ ਕੇ ਚੱਲਣੀ ਚਾਹੀਦੀ ਆ। ਜਿਹੜਾ ਬੰਦਾ ਬਾਈਕ ਤੇ ਆ, ਉਹਨੂੰ ਵੱਧ ਤੋਂ ਵੱਧ ਹੌਲੀ ਚਲਾਉਣੀ ਚਾਹੀਦੀ ਆ। ਤੇ ਮੇਰਾ ਭਰਾ ਕੈਪ ਕੂਪ ਪਾ ਕੇ ਆਪਣਾ ਕਵਰ ਅਪ ਕਰਕੇ ਸਾਰੇ ਨਿਕਲੋ। ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਜਿੰਨੇ ਵੀ ਆਪਣੇ ਠੰਡ ਤੋਂ ਬਚਾਅ ਤੁਸੀਂ ਕਰ ਸਕਦੇ, ਵੱਧ ਤੋਂ ਵੱਧ ਕਰੋ ਜੀ।
ਮਤਲਬ ਠੰਡ ਠੁੰਡ ਕਰਕੇ ਮਤਲਬ ਕਿ ਥੋੜ੍ਹਾ ਇੱਧਰ ਥੋੜ੍ਹਾ ਆ ਕੇ ਜ਼ਿਆਦਾ ਨਿੱਘ ਮਾਣ ਲਈਦਾ ਹੀਰਾ ਪਨੀਰ ਵਾਲਿਆਂ ਦੇ। ਅਤੇ ਬਾਕੀ ਆ ਕਿ ਹੁਣ ਆਹ ਮਹੀਨਾ ਅਤੇ ਅਗਲਾ ਮਹੀਨਾ ਠੰਡ ਦਾ ਤਾਂ ਹੈ ਹੀ ਹੈ, ਹੈ ਨਾ। ਬਾਕੀ ਧੁੰਦ ਧੁੰਦ ਕਰਕੇ ਥੋੜ੍ਹਾ ਹੁੰਦਾ ਹੀ ਹੈ ਜੀ, ਧੁੰਦ ਧੁੰਦ ਕਰਕੇ ਥੋੜ੍ਹਾ ਵੀ ਸਾਵਧਾਨੀ ਨਾਲ ਆਪਣਾ ਚਲੋ, ਠੀਕ ਹੈ ਨਾ। ਬਹੁਤ ਟ੍ਰੈਫਿਕ ਬੜਾ ਹੋ ਗਿਆ ਵਾ, ਜੇ ਸਾਨੂੰ ਸਾਨੂੰ ਸਾਰਾ ਕੁਝ ਦੇਖਣਾ ਪੈਂਦਾ ਅਤੇ ਧਿਆਨ ਨਾਲ ਚੱਲਣਾ ਪੈਂਦਾ।
ਵਾਹ ਵਾਹ ਜੀ ਵਾਹ ਵਾਹ।
ਨਹੀਂ ਹੈ।
ਭਾਜੀ ਭਾਜੀ ਕੀ ਨਾਮ ਹੈ, ਕਿੱਥੋਂ ਆਏ ਜੀ?
ਬਲਜੀਤ ਸਿੰਘ ਅਹੂਜਾ ਜੀ, ਕੋਟਕਪੂਰੇ ਤੋਂ ਆਏ ਆ ਜੀ। ਗੁਰੂ ਮਹਾਰਾਜ ਦਰਬਾਰ ਸਾਹਿਬ ਦਰਸ਼ਨ ਕਰਨੇ ਸੀ। ਇੱਕ ਸਵਾ ਇੱਕ ਵਜੇ ਚੱਲੇ ਆ ਤੇ ਸਾਢੇ ਚਾਰ ਪੌਣੇ ਪੰਜ ਪਹੁੰਚੇ ਆ। ਧੁੰਦ ਬੜੀ ਹੈ, ਟ੍ਰੈਫਿਕ ਦੀ ਪ੍ਰੋਬਲਮ ਤਾਂ ਹੈਗੀ ਹੈਗੀ ਹੈ, ਬਾਕੀ ਮਜ਼ਾ ਗੁਰੂ ਮਹਾਰਾਜ ਦੇ ਦਰਸ਼ਨ ਹੋਏ, ਆਨੰਦਮਈ ਰਿਹਾ ਕੰਮ।
ਦਾਨਿਸ਼ ਹੈ ਜੀ ਭਾਜੀ, ਦਾਨਿਸ਼। ਠੰਡ ਦੇ ਕਰਕੇ ਭਾਜੀ ਬਹੁਤ ਦਿੱਕਤ ਆ। ਲੋਕੀ ਕੰਮਾਂ ਕਾਰਾਂ ਤੋਂ, ਤੁਹਾਨੂੰ ਪਤਾ ਹੀ ਧੁੰਦ 'ਚ ਐਕਸੀਡੈਂਟ ਵੀ ਬਹੁਤ ਹੁੰਦੇ ਆ। ਸਾਰਾ ਦਿਨ ਬਿਸਤਰਿਆਂ 'ਤੇ ਘਰਾਂ 'ਚ ਹੀ ਰਹੀਦਾ। ਧੁੰਦ ਨੂੰ ਵੇਖ ਕੇ ਨਾ ਅੰਦਰ ਜਾਣ ਦਾ, ਬਾਹਰ ਜਾਣ ਦਾ ਦਿਲ ਕਰਦਾ ਬੰਦੇ ਦਾ, ਠੀਕ ਆ। ਸਾਰਾ ਦਿਨ ਚਾਹ ਦਾ ਹੀ ਆਸਰਾ ਹੈ। ਚਾਹ ਵੇਖੋ, ਹੁਣ ਵੀ ਆਏ ਆ ਘਰੋਂ ਚਾਹ ਪੀਣ, ਫਿਰ ਘਰ ਚੱਲ ਜਾਣਾ, ਬਸ ਆਹੀ ਕੰਮ ਜੀ ਸਾਰਾ ਦਿਨ ਦਾ।
ਬਿਲਕੁਲ, ਇਹ ਤਸਵੀਰਾਂ ਨੇ ਗੁਰੂ ਨਗਰੀ ਦੀਆਂ, ਜਿੱਥੇ ਲੋਕ ਠੰਡ ਤੋਂ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਠੰਡ ਤੋਂ ਬਚਣ ਦੇ ਲਈ ਜੋ ਹੈ ਉਹ ਚਾਹ ਦੀ ਚੁਸਕੀਆਂ ਦਾ ਸਹਾਰਾ ਲਿਆ ਜਾ ਰਿਹਾ ਹੈ। ਪਰ ਸਾਡੀ ਆਪਣੇ ਦਰਸ਼ਕਾਂ ਨੂੰ ਅਪੀਲ ਹੈ ਕਿ ਇਸ ਕੜਾਕੇ ਦੀ ਸਰਦੀ ਨੂੰ ਧਿਆਨ 'ਚ ਰੱਖਦੇ ਹੋਏ ਜ਼ਰੂਰ ਆਪਣੇ ਆਪ ਨੂੰ ਇਸ ਠੰਡ ਤੋਂ ਬਚਾ ਕੇ ਰੱਖੋ, ਖਾਸ ਕਰਕੇ ਬੱਚਿਆਂ ਨੂੰ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.